ਮਿੱਤਰੋ, ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋ ਗਏ ਆਂ। ਆ ਲੱਗੇ ਆਪਾਂ ਟਰੈਕਟਰ ਤੇ ਤੇਲ ਪਾਉਣ। ਖੁਦ ਹੀ ਕੀਤਾ। ਵਾਂਹਦੇ ਵਾਂਹਦੇ ਘਾਹ ਬਹੁਤ ਫਸ ਗਿਆ ਸੀ ਤੇ ਟਰੈਕਟਰ ਪੁੱਠਾ ਕਰਤਾ ਹੁਣ, ਤੇ ਹੁਣ ਘਾਹ ਕੱਢਣ ਡਏ ਆਂ ਪੁੱਠਾ ਕਰਕੇ। ਬਹੁਤ ਘਾਹ ਫਸ ਗਿਆ। ਪੈਲੀ ਵਾਹਣ ਹੀ ਨਹੀਂ ਡਿਆ ਟਰੈਕਟਰ, ਲੋਡ ਲੈਣ ਡਿਆ ਸੀ। ਆਹ ਦੇਖੋ, ਆਹ ਦੇਖੋ ਟਰੈਕਟਰ। ਤੁਸੀਂ ਦੇਖ ਸਕਦੇ ਹੋ, ਆਪਾਂ ਪੈਲੀ ਵਾਹਣ ਡਏ ਆਂ। ਘਾਹ ਬਹੁਤ ਆ ਪੈਲੀ 'ਚ।